ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਸੁਪਰ ਸੀਡਰ ਵਾਲੀ ਕਣਕ ਦੀ ਹੀ ਗੱਲ ਕਰਾਂਗੇ ਤੇ ਇੱਕ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਵੀ ਜਿੱਥੇ ਤਾਂ ਗਿੱਲ ਦੀ ਪੂਰੀ ਜਮਾਂ, ਜਿਵੇਂ ਆਪਾਂ ਪੂਰੀ ਗਿੱਲੜ 'ਚ ਹੀ ਕਹਿ ਦਈਏ, ਤਾਂ ਉੱਥੇ ਤਾਂ ਆਹ ਸੁਪਰ ਸੀਡਰ ਦੀ ਬਿਜਾਈ ਹੈ ਸਾਰੀ, ਉੱਥੇ ਤਾਂ ਹੈਗਾ ਇਹ ਕਾਮਯਾਬ ਪੂਰਾ। ਆਹ ਸਾਰੀ ਇਹ ਸੁਪਰ ਸੀਡਰ ਦੀ ਬਿਜਾਈ ਆ, ਪੂਰੀ ਹਰੇਵਾਈ 'ਚ ਕਣਕ ਖੜੀ ਹੈ ਤੇ ਪਰਾਲੀ ਪਰੂਲੀ ਸਾਰੀ ਵਿੱਚ ਹੈ ਇਹਦੇ ਵਿੱਚੇ ਸਾਰੀ ਹਾਲੇ ਵੀ ਪਈ ਆ, ਦੇਖ ਸਕਦੇ। ਤੇ ਜਿੱਥੇ ਤੀ ਗਿੱਲ ਘੱਟ ਆ, ਉਹ ਦਿਖਾਉਣਾ ਹੁਣ ਮੈਂ। ਆਹ ਉਹ ਜਗ੍ਹਾ ਜਿੱਥੇ ਗਿੱਲ ਘੱਟ ਤੀ, ਆਹ ਨੇੜੇ ਨੇੜੇ ਵੱਟ ਤੇ ਨਾ ਗਿੱਲ ਇਹ ਘੱਟ ਤੀ, ਤੇ ਆਹ ਖੱਤੇ ਦੇ ਵਿੱਚ ਵੀ ਗਿੱਲ ਦਾ ਥੋੜ੍ਹਾ ਜਿਹਾ ਫਰਕ ਤੀ ਤੇ ਗਿੱਲ ਨੂੰ ਪਰਾਲੀ ਚੂਸ ਜਾਂਦੀ ਆ ਤੇ ਉਸ ਤੋਂ ਬਾਅਦ ਕਣਕ ਦਾ ਆਹ ਹਾਲ ਹੋ ਜਾਂਦਾ। ਉੱਥੇ ਜਾ ਕੇ ਫਿਰ ਆਪਾਂ ਕਹਿੰਦੇ ਆ ਵੀ ਸੁਪਰ ਸੀਡਰ ਫੇਲ ਹੋ ਗਿਆ। ਤੇ ਆ ਵੀ ਆਪਾਂ ਦੇਖ ਸਕਦੇ ਹਾਂ ਵੀ ਕਣਕ ਇਹ ਥੋੜ੍ਹੀ ਜਿਹੀ ਵਿਰਲੀ ਹੋਈ ਆਪਾਂ ਨੂੰ ਦਿਖਾਈ ਦਿੰਦੀ ਆ, ਕਾਰਨ ਆ ਗਿੱਲ। ਇਸ ਕਰਕੇ ਸੁਪਰ ਸੀਡਰ ਦੀ ਬਿਜਾਈ ਉੱਥੇ ਹੀ ਕਾਮਯਾਬ ਹੈ ਜਾਂ ਤਾਂ ਜਿੱਥੇ ਆਪਾਂ ਕਰਚੇ ਬਿਲਕੁਲ ਹੀ ਫੂਕ ਦਈਏ, ਤੇ ਜੇ ਆਪਾਂ ਕਰਚੇ ਵਿੱਚੇ ਪਾਉਣੇ ਆ ਤਾਂ ਫਿਰ ਉੱਥੇ ਗਿੱਲ ਪੂਰੀ ਹੋਣੀ ਚਾਹੀਦੀ ਆ ਫੁੱਲ, ਜਿਹਦੇ ਵਿੱਚ ਸੁਪਰ ਸੀਡਰ ਗਿੱਲ ਦੇ ਨਾਲ ਪਲਸਤਰੇ ਕਰਦਾ ਜਾਂਦਾ ਹੋਵੇ। ਤੇ ਅੱਜ ਹੁਣ ਆਪਾਂ ਵੱਟ ਦੇ ਦੋਵੇਂ ਪਾਸੇ ਦੇਖੀਏ, ਇੱਧਰ ਘੱਟ ਗਿੱਲ ਵਾਲਾ ਖੇਤ ਆ ਤੇ ਆ ਇੱਧਰ ਪੂਰੀ ਗਿੱਲ ਵਾਲਾ ਖੇਤ ਆ। ਹੈਗੀ ਸੁਪਰ ਸੀਡਰ ਦੀ ਬਿਜਾਈ ਆ ਦੋਵਾਂ ਪਾਸੇ। ਤੇ ਆ ਆਪਾਂ ਦੇਖ ਸਕਦੇ ਹਾਂ ਸਾਰੀ ਕਣਕ ਬਹੁਤ ਸੋਹਣੀ ਖੜੀ ਆ ਜਿੱਥੇ ਪੂਰੀ ਗਿੱਲ ਤੀ ਸੁਪਰ ਸੀਡਰ ਪਲਸਤਰ ਕਰਕੇ ਤੁਰਦਾ ਸੀ। ਤੇ ਆਉਂਦੇ ਸਾਲਾਂ ਦੌਰਾਨ ਆਪਾਂ ਜੇ ਸੁਪਰ ਸੀਡਰ ਨਾਲ ਬਿਜਾਈ ਕਰਨੀ ਹੈ ਤਾਂ ਇਸ ਚੀਜ਼ ਦਾ ਬਹੁਤ ਖਿਆਲ ਰੱਖਣਾ ਪਊਗਾ ਵੀ ਆਪਾਂ ਕਣਕ ਦੀ ਬਿਜਾਈ ਪੂਰੀ ਗਿੱਲ ਦੇ ਵਿੱਚ ਹੀ ਕਰੀਏ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।